ਗੋਇੰਦਵਾਲ ਜਿਹੜਾ ਕਸਬਾ, ਉਹ ਤਰਨਤਾਰਨ ਜ਼ਿਲ੍ਹੇ ਵਿੱਚ ਪੈਂਦਾ, ਕਿਉਂਕਿ ਪੰਜਾਬ ਦੇ ਕਿੰਨੇ ਜ਼ਿਲ੍ਹੇ ਨੇ? ਬੋਲੋ। 23 ਜ਼ਿਲ੍ਹੇ ਨੇ। ਉਹਨਾਂ ਦੇ ਵਿੱਚੋਂ ਤਰਨਤਾਰਨ ਵੀ ਜ਼ਿਲ੍ਹਾ, ਜਿਹਦੇ ਵਿੱਚ ਗੋਇੰਦਵਾਲ ਸਾਹਿਬ ਪੈਂਦਾ, ਉੱਥੇ ਜਨਮ ਹੋਇਆ ਗੁਰੂ ਅਰਜਨ ਦੇਵ ਜੀ ਦਾ 1563 ਦੇ ਵਿੱਚ। ਇਹਨਾਂ ਦੇ ਜਿਹੜੇ ਫਾਦਰ ਸੀ, ਉਹ ਗੁਰੂ ਰਾਮਦਾਸ ਜੀ ਚੌਥੇ ਗੁਰੂ ਸਨ ਤੇ ਮਦਰ ਸੀ ਇਹਨਾਂ ਦੀ ਬੀਬੀ ਭਾਨੀ ਜੀ। ਸੋ ਜਿਹੜੀ ਕਿ ਬੇਟੀ ਸੀ ਗੁਰੂ ਅਮਰਦਾਸ ਜੀ ਦੀ, ਜਿਹੜੇ ਕਿ ਸਿੱਖਾਂ ਦੇ ਤੀਜੇ ਗੁਰੂ ਸੀ। ਸੋ 18 ਸਾਲ ਦੀ ਜਦੋਂ ਇਹਨਾਂ ਦੀ ਉਮਰ ਹੋਈ ਤਾਂ ਇਹਨਾਂ ਦੇ ਪਿਤਾ ਜੀ ਗੁਰੂ ਰਾਮਦਾਸ ਜੀ ਉਹ ਅਕਾਲ ਚਲਾਣਾ ਕਰ ਜਾਂਦੇ ਨੇ, ਗੱਦੀ ਗੁਰੂ ਅਰਜਨ ਦੇਵ ਜੀ ਨੂੰ ਮਿਲ ਜਾਂਦੀ ਹੈ। ਸੋ ਇਹ ਗੁਰਤਾ ਗੱਦੀ ਤੋਂ ਬਾਅਦ ਇੱਕ ਕਾਰਜ ਸ਼ੁਰੂ ਕਰਾਉਂਦੇ ਨੇ, ਉਹ ਕਾਰਜ ਸੀ ਅੰਮ੍ਰਿਤਸਰ ਸਰੋਵਰ ਦਾ। ਆਪਾਂ ਜਾਣਦੇ ਹਾਂ ਦਰਬਾਰ ਸਾਹਿਬ ਸਰੋਵਰ ਬਣਿਆ ਹੋਇਆ। ਸੋ ਅੰਮ੍ਰਿਤਸਰ ਸਾਹਿਬ ਸਰੋਵਰ ਦੀ ਸ਼ੁਰੂਆਤ ਜਾਂ ਜਿਹੜਾ ਕਾਰਜ ਆ, ਜੇ ਆਪਾਂ ਨੂੰ ਪੁੱਛ ਲੈਂਦਾ ਵੀ ਕਿਸ ਗੁਰੂ ਸਾਹਿਬਾਨ ਨੇ ਸ਼ੁਰੂ ਕਰਾਇਆ, ਤਾਂ ਸਾਡਾ ਆਨਸਰ ਹੋਊਗਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ। ਇਹ 1581 ਦੇ ਵਿੱਚ ਸਟਾਰਟ ਕਰਾਇਆ ਤੇ 1588 ਦੇ ਵਿੱਚ, 7 ਸਾਲਾਂ ਦੇ ਵਿੱਚ ਇਹ ਕੰਮ ਆ ਜਿਹੜਾ ਸਰੋਵਰ ਦਾ ਪੂਰਾ ਹੋ ਜਾਂਦਾ। ਉਸ ਤੋਂ ਬਾਅਦ ਗੁਰੂ ਸਾਹਿਬ ਸਰੋਵਰ ਦੇ ਵਿਚਕਾਰ ਸ੍ਰੀ ਹਰਿਮੰਦਰ ਸਾਹਿਬ, ਜਿਹਦੇ ਬਾਰੇ ਆਪਾਂ ਜਾਣਦੇ ਹਾਂ, ਜਿਹਨੂੰ ਗੋਲਡਨ ਟੈਂਪਲ ਵੀ ਕਹਿੰਦੇ ਆ, ਉਸ ਦਾ ਨੀਂਹ ਪੱਥਰ ਰਖਵਾਉਂਦੇ ਨੇ ਤੇ ਦਰਬਾਰ ਸਾਹਿਬ ਦਾ ਜਿਹੜਾ ਕੰਮ ਸ਼ੁਰੂ ਹੁੰਦਾ ਤੇ ਉਸ ਦੀ ਜਿਹੜੀ ਨੀਂਹ ਆ, ਉਹ ਸਾਈਂ ਮੀਆਂ ਮੀਰ ਇੱਕ ਮੁਸਲਮਾਨ ਫਕੀਰ ਤੋਂ ਰਖਵਾਈ ਜਾਂਦੀ ਆ। ਉਹ ਤਿਆਰ ਹੋ ਜਾਂਦਾ, ਇਹਦੇ ਚਾਰ ਦਰਵਾਜ਼ੇ ਹੁੰਦੇ ਨੇ ਆਪਣੇ ਦਰਬਾਰ ਸਾਹਿਬ ਦੇ। ਉਹ ਇਹ ਦੱਸਦੇ ਨੇ ਕਿ ਜਿਹੜਾ ਸਿੱਖ ਧਰਮ ਆ ਜਾਂ ਜਿਹੜਾ ਇਹ ਸਥਾਨ ਆ, ਇਹ ਸਾਰੇ ਵਰਨਾਂ ਲਈ, ਸਾਰੀਆਂ ਜਾਤਾਂ ਲਈ ਸਾਂਝਾ, ਕੋਈ ਵੀ ਇੱਥੇ ਆ ਸਕਦਾ। ਸੋ 1601 ਦੇ ਵਿੱਚ ਸੰਪੂਰਨ ਹੋ ਜਾਣ ਕੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਜੋ ਅਗਲਾ ਕੰਮ ਆਰੰਭ ਕੀਤਾ, ਉਹ ਸੀ ਆਦਿ ਗ੍ਰੰਥ ਦੀ ਬੀੜ, ਜਿਹਨੂੰ ਮਹਾਰਾਜ ਦੀ ਬੀੜ ਕਹਿੰਦੇ ਆਪਾਂ, ਉਹਦੀ ਤਿਆਰੀ। ਤਾਂ ਉਹਨਾਂ ਨੇ ਇਹ ਕਾਰਜ ਸੌਂਪਿਆ ਭਾਈ ਗੁਰਦਾਸ ਜੀ ਨੂੰ। ਸੋ ਭਾਈ ਗੁਰਦਾਸ ਜੀ ਨੇ ਰਾਮਸਰ ਸਰੋਵਰ ਦੇ ਕੰਢੇ ਬੈਠ ਕੇ ਜੋ ਆਪਣਾ ਆਦਿ ਗ੍ਰੰਥ ਆ, ਉਹਦੀ ਲਿਖਤ ਸ਼ੁਰੂ ਕੀਤੀ ਤੇ ਇਹ ਜਿਹੜਾ ਕਾਰਜ ਆ, ਇਹ 1604 ਦੇ ਵਿੱਚ ਸੰਪੂਰਨ ਹੋ ਜਾਂਦਾ। ਤੇ ਪਹਿਲਾ ਜਿਹੜਾ Prakash
This is period number 1. ਇਹ ਪੀਰੀਅਡ ਨੰਬਰ 1 ਹੈ।
ਜਿਹੜਾ ਪਹਿਲਾ ਪ੍ਰਕਾਸ਼ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹ 1 ਸਤੰਬਰ 1604 ਨੂੰ ਕੀਤਾ ਗਿਆ ਤੇ ਪਹਿਲੇ ਜਿਹੜੇ ਗ੍ਰੰਥੀ ਸੀ ਉਹ ਬਾਬਾ ਬੁੱਢਾ ਜੀ ਨੂੰ ਬਣਾਇਆ ਗਿਆ। ਸੋ ਇਸ ਤਰ੍ਹਾਂ ਤਿੰਨ ਵੱਡੇ ਕੰਮ ਜੇ ਆਪਾਂ ਕਹਿ ਲਈਏ, ਵੈਸੇ ਤਾਂ ਮਨੁੱਖਤਾ ਲਈ ਬਹੁਤ ਕੁਝ ਕੀਤਾ ਗੁਰੂ ਅਰਜਨ ਦੇਵ ਜੀ ਨੇ, ਤਿੰਨ ਵੱਡੇ ਜੇ ਆਪਾਂ ਕੰਮ ਕਹਿ ਲਈਏ, ਸਰੋਵਰ ਸਾਹਿਬ ਅੰਮ੍ਰਿਤਸਰ, ਦਰਬਾਰ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਆਦਿ ਗ੍ਰੰਥ ਦੀ, ਉਹ ਇਹਨਾਂ ਨੇ ਤਿਆਰ ਕਰਵਾਈ। ਸੋ ਇਹਨਾਂ ਦੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਮੁਸਲਮਾਨ ਤੇ ਹਿੰਦੂ ਸੀ ਜਿਹੜੇ, ਉਹ ਸਿੱਖ ਬਣਨੇ ਸ਼ੁਰੂ ਹੋ ਗਏ। ਤੇ ਉਸ ਵੇਲੇ ਦਿੱਲੀ ਦੇ ਰਾਜ ਦੇ ਉੱਤੇ ਜਹਾਂਗੀਰ ਰਾਜਾ ਰਾਜ ਕਰਦਾ ਸੀ, ਕਿਉਂਕਿ ਇਹਨਾਂ ਦੀ ਟਰਮ ਦੇ ਵਿੱਚ ਦੋ ਮੁਗਲ ਰਾਜੇ ਆਉਂਦੇ ਆ ਗੁਰੂ ਸਾਹਿਬ ਦੀ ਟਰਮ ਦੇ ਵਿੱਚ। ਇੱਕ ਅਕਬਰ, ਅਕਬਰ ਨਾਲ ਜਿਹੜੇ ਸੰਬੰਧ ਸੀ ਗੁਰੂ ਸਾਹਿਬ ਦੇ ਠੀਕ ਸੀ। ਜਿਹੜਾ ਜਹਾਂਗੀਰ ਸੀ ਉਹ ਬੇਟਾ ਸੀ ਅਕਬਰ ਦਾ, ਉਹਦੇ ਜਿਹੜੇ ਸੰਬੰਧ ਨੇ ਗੁਰੂ ਸਾਹਿਬ ਨਾਲ ਕੋਈ ਬਾਹਲੇ ਸੁਖਾਵੇਂ ਨਹੀਂ ਸੀ। ਤੇ ਉਸ ਤੋਂ ਬਾਅਦ ਜਿਹੜਾ ਗੁਰੂ ਸਾਹਿਬ ਦਾ ਵੱਡਾ ਭਰਾ ਸੀ ਪ੍ਰਿਥੀ ਚੰਦ, ਉਹ ਕਿਉਂਕਿ ਉਮਰ ਦੇ ਵਿੱਚ ਵੱਡਾ ਸੀ ਪਰ ਉਹ ਆਗਿਆਕਾਰੀ ਨਹੀਂ ਸੀ। ਜਿਹੜੀ ਗੁਰਤਾ ਗੱਦੀ ਸੀ ਗੁਰੂ ਰਾਮਦਾਸ ਜੀ ਨੇ ਉਹ ਦਿੱਤੀ ਸੀ ਆਪਣੇ ਗੁਰੂ ਅਰਜਨ ਦੇਵ ਜੀ ਨੂੰ, ਇਸ ਕਰਕੇ ਉਹ ਖਾਰ ਖਾਂਦਾ ਸੀ ਗੁਰੂ ਅਰਜਨ ਦੇਵ ਜੀ ਨਾਲ। ਸੋ ਉਹਨੇ ਜਹਾਂਗੀਰ ਦੇ ਕੰਨ ਭਰੇ ਤੇ ਇੱਕ ਘਟਨਾ ਹੋਰ ਵਾਪਰ ਜਾਂਦੀ ਹੈ ਵੀ ਜਿਹੜਾ ਜਹਾਂਗੀਰ ਦਾ ਬੇਟਾ ਸੀ, ਭਾਵ ਕਿ ਅਕਬਰ ਦਾ ਪੋਤਾ ਸੀ ਖੁਸਰੋ, ਤਾਂ ਅਕਬਰ ਚਾਹੁੰਦਾ ਸੀ ਕਿ ਜੇ ਜਿਹੜਾ ਮੈਂ ਆਪਦਾ ਰਾਜ ਆਪਦੇ ਐਂਡ ਸਮੇਂ ਵੇਲੇ ਉਹ ਖੁਸਰੋ ਨੂੰ ਦੇਵਾਂ, ਪਰ ਜਹਾਂਗੀਰ ਨਹੀਂ ਚਾਹੁੰਦਾ ਸੀ ਕਿ ਮੇਰੇ ਬੇਟੇ ਨੂੰ ਰਾਜ ਮਿਲੇ। ਤੇ ਦੋਹਾਂ ਜਿਹੜੇ ਪਿਓ ਪੁੱਤਾਂ ਦੇ ਵਿੱਚ ਥੋੜਾ ਜਿਹਾ ਵਿਵਾਦ ਹੋ ਜਾਂਦਾ ਤੇ ਇਹ ਭਾਰੂ ਹੋ ਜਾਂਦਾ ਜਹਾਂਗੀਰ। ਇਹ ਚਾਹੁੰਦਾ ਵੀ ਮੈਂ ਖੁਸਰੋ ਨੂੰ ਵੀ ਆਪਦੇ ਬੇਟੇ ਨੂੰ ਗ੍ਰਿਫਤਾਰ ਕਰਨਾ, ਤੋਂ ਡਰਦਾ ਮਾਰਾ ਭੱਜ ਆਉਂਦਾ ਤੇ ਤਰਨ ਤਾਰਨ ਸਾਹਿਬ ਆ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਕੋਲੇ ਸ਼ਰਨ ਲੈਂਦਾ। ਤਾਂ ਲੋਕ ਜਿਹੜੇ ਹੁੰਦੇ ਨੇ ਲੋਕਲ, ਉਹ ਚੱਕਦੇ ਨੇ ਜਹਾਂਗੀਰ ਨੂੰ ਵੀ ਇਹਨਾਂ ਨੇ ਮਦਦ ਕੀਤੀ ਆ ਤੇਰਾ ਰਾਜ ਭਾਗ ਪਲਟਾਉਣ ਵਾਸਤੇ। ਤਾਂ ਇਸ ਮਤਲਬ ਜੁਰਮ ਦੇ ਵਿੱਚ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਕੇ ਤਸੀਹੇ ਦਿੱਤੇ ਜਾਂਦੇ ਨੇ। ਉਹ ਤਸੀਹੇ ਕਿਸ ਤਰ੍ਹਾਂ ਦੇ ਸੀ? ਤੁਸੀਂ ਪੜ੍ਹਿਆ ਹੋਊਗਾ ਕਿ ਗੁਰੂ ਸਾਹਿਬ ਨੂੰ ਉਬਲਦੀ ਗਰਮ ਪਾਣੀ ਦੀ ਦੇਗ ਦੇ ਵਿੱਚ ਉਬਾਲਿਆ ਗਿਆ, ਬਿਠਾ ਕੇ ਗਰਮ ਪਾਣੀ ਦੇ ਵਿੱਚ ਭੱਠੀ ਦੇ ਉੱਤੇ ਉਬਾਲਿਆ ਗਿਆ। ਉਪਰੰਤ ਤੱਤੀ ਤਵੀ ਦੇ ਉੱਤੇ ਗੁਰੂ ਸਾਹਿਬ ਨੂੰ ਬਿਠਾਇਆ ਗਿਆ, ਸਿਰ ਦੇ ਵਿੱਚ ਗਰਮ ਰੇਤ ਪਾਈ ਗਈ। ਬਹੁਤ ਤਰ੍ਹਾਂ ਦੇ ਤਸੀਹੇ ਗੁਰੂ ਸਾਹਿਬ ਨੂੰ ਦਿੱਤੇ ਤਾਂ ਗੁਰੂ ਸਾਹਿਬ ਅਡੋਲ ਰਹੇ, ਸ਼ਾਂਤ ਚਿੱਤ ਰਹੇ। ਉਹਨਾਂ ਨੇ ਉਸ ਵੇਲੇ ਦੀ ਜਿਹੜੀ ਜ਼ਾਲਮ ਸਰਕਾਰ ਆ ਉਹਦੇ ਵਿਰੁੱਧ ਨਹੀਂ ਕੋਈ ਗਿਲਾ ਕੀਤਾ, ਪਰਮਾਤਮਾ ਦੇ ਵਿਰੁੱਧ ਨਹੀਂ ਗਿਲਾ ਕੀਤਾ, ਤੇ ਇੱਕ ਸ਼ਬਦ ਦਾ ਉਚਾਰਨ ਜਿਹੜੇ ਕਹਿੰਦੇ ਗੁਰੂ ਸਾਹਿਬ ਉਚਾਰਦੇ ਰਹੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ ਨੰਬਰ 394 ਉੱਤੇ ਹੈਗਾ। ਇਸ ਤਰ੍ਹਾਂ ਤਸੀਹੇ ਦੇਣ ਤੋਂ ਬਾਅਦ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਰਾਵੀ ਦੇ ਠੰਡੇ ਪਾਣੀ ਦੇ ਵਿੱਚ ਰੋੜ੍ਹ ਦਿੱਤਾ ਗਿਆ। ਸੋ ਗੁਰੂ ਸਾਹਿਬ ਜੀ ਸ਼ਹੀਦ ਹੋ ਗਏ ਤੇ ਸਾਡੇ ਲਈ ਬਹੁਤ ਕੁਝ ਦੇ ਗਏ।